ਸੱਚੀ ਕਾਲ ਜੀ ਅੱਜ 5 ਮਾਰਚ ਹੈ ਤੇ ਅੱਜ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਚੰਡੀਗੜ੍ਹ ਜੋ ਪੰਜਾਬ ਦੀ ਰਾਜਧਾਨੀ ਹੈ ਉੱਥੇ ਜਾਣ ਤੋਂ ਰੋਕਿਆ ਜਾ ਰਿਹਾ ਮੈਂ ਭਗਵੰਤ ਮਾਨ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿਉਂਕਿ ਉਹਨੂੰ ਇਹ ਸਵਾਲ ਹੋਇਆ ਸੀਗਾ ਕਿ ਜਦੋਂ ਉਹਨੂੰ ਇਹ ਪੁੱਛਿਆ ਗਿਆ ਸੀਗਾ ਕਿ ਜੇ ਸਾਡੇ ਕਿਸਾਨ ਦਿੱਲੀ ਜਾ ਸਕਦੇ ਕਿ ਨਹੀਂ ਔਰ ਭਗਵੰਤ ਮਾਨ ਦਾ ਇਹ ਜਵਾਬ ਸੀ ਉਹ ਆਤਾ ਹੈ बार-बार पंजाब का ही किसान बार-बार प्रदर्शन आंदोलन करने क्यों आता है नहीं क्या पंजाब के किसान के लिए दिल्ली की पाबंदी है राजधानी नहीं हमारी ना कोई पाबंदी है दिल्ली को जब सरकार दिल्ली से चलती हो कहां जाए फिर वो अपना आपका साथ लाहौर जाए आया भगवंत मान दा को क्षमा पहला जवाब सी कि की, की पंजाब दे किसान नु दिल्ली जान तो कोई पाबंदी है कहता दिल्ली साडी राजधानी नहीं है ભગવંતમાન ਅੱਜ ਉਹੀ ਗੱਲ ਤੇਰੇ ਤੇ ਵੀ ਢੁੱਕਦੀ ਆ ਕੀ ਪੰਜਾਬ ਦੇ ਕਿਸਾਨ ਨੂੰ ਜਿਹੜੀ ਦੇਸ਼ ਦੀ ਪੰਜਾਬ ਦੀ ਇਕਨੋਮੀ ਚਲਾਉਂਦਾ ਜਿਹਦੇ ਤੇ ਪੰਜਾਬ ਦੀ ਅਰਥਵਿਵਸਥਾ ਖਲੋਤੀ ਆ ਉਹਨੂੰ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ ਆ ਉਹਦੇ 'ਚ ਜਾਣ 'ਚ ਕੋਈ ਪਾਬੰਦੀ ਆ ਪਰ ਮੇਰਾ ਤੈਨੂੰ ਉਹੀ ਗੱਲ ਤੇ ਸਵਾਲ ਹੈ ਜੋ ਤੂੰ ਕਿਹਾ ਸੀਗਾ ਫਿਰ ਇਹ ਪੰਜਾਬ ਆਪਣੀ ਰਾਜਧਾਨੀ 'ਚ ਨਾ ਜਾਣ ਤੇ ਲਾਹੌਰ ਜਾਣ ਇਸਲਾਮਾਬਾਦ ਜਾਂ ਅੱਜ ਹੁਣ ਦੇ ਜਵਾਬ ਇਸ ਲਈ ਅੱਜ ਜੋ ਕਰੈਕਡਾਉਨ ਜੋ ਸ਼ਕਤੀ ਜੋ ਬਦਤਮੀਜ਼ੀ ਭਗਵੰਤ ਮਾਨ ਨੇ ਕੱਲ ਕਿਸਾਨ ਭਰਾਵਾਂ ਦੇ ਨਾਲ ਉਹਨਾਂ ਦੀ ਮੀਟਿੰਗ ਚ ਕੀਤੀ ਜਾਂ ਜਿਸ ਤਰੀਕੇ ਨਾਲ ਅੱਜ ਉਹਨਾਂ ਨੂੰ ਰੋਕਿਆ ਜਾ ਰਿਹਾ ਸਿਰਫ ਕਿ ਉਹ ਆਪ ਦੀ ਗੱਲ ਮਨਾਉਣਾ ਚਾਹੁੰਦੇ ਜੋ ਵੈਧੇ ਉਹਨਾਂ ਨਾਲ ਸਰਕਾਰ ਨੇ ਕੀਤੇ ਸੀ ਉਹਨਾਂ ਨੂੰ ਯਾਦ ਕਰਾਉਂਦੇ ਆ ਔਰ ਭਗਵੰਤ ਮਾਨ ਨੂੰ ਉਹ ਗੱਲ ਚੰਗੀ ਨਹੀਂ ਲੱਗਦੀ ਇਸ ਲਈ ਇਹ ਵੀਡੀਓ ਵੀ ਮੈਂ ਸ਼ੇਅਰ ਕਰੂੰਗਾ ਜਰੂਰ ਵੇਖਿਓ ਤੇ ਆਪਦੇ ਅਲਪਾਜ ਨੇ ਇਸ ਲਈ ਮੈਂ ਕੱਲ ਵੀ ਕਿਹਾ ਸੀ ਅੱਜ ਮੈਂ ਫੇਰ ਉਹ ਗੱਲ ਦਰਉਣਾ ਇਹਦੇ ਇਲਾਜ ਦੀ ਲੋੜ ਆ ਕੇਜਰੀਵਾਲ ਸਾਹਿਬ ਵਿਪਾਸ਼ਨਾ ਚ ਇਹਨੂੰ ਵੀ ਲੈ ਬੈਠੋ ਇਹਨੂੰ ਕੋਈ ਦਿਮਾਗ ਠੰਡਾ ਹੋਵੇ ਕੁਝ ਠੀਕ ਹੋਵੇ ਨਹੀਂ ਤਾਂ ਪੰਜਾਬ ਦਾ ਤਾਂ ਜਿਹੜਾ ਨੁਕਸਾਨ ਹੋ ਰਿਹਾ ਹੋ ਰਿਹਾ ਬਹੁਤ ਵੱਡਾ ਨੁਕਸਾਨ ਥੋੜਾ ਵੀ ਕਰ ਦੇਣਾ ਇਹ ਬਹੁਤ ਬਹੁਤ ਧੰਨ